ਸਿੱਖ ਸਿਆਸਤ ਵਿੱਚ ਲਗਾਤਾਰ ਉਥਲ-ਪੁਥਲ ਹੋ ਰਹੀ ਹੈ। ਵੱਡੇ ਪੱਧਰ ਤੇ ਨਵੇਂ ਸਮੀਕਰਨ ਬਣ ਰਹੇ ਨੇ, ਪਰ ਸਿੱਖ ਸੰਗਤ ਵਿੱਚ ਇੱਕ ਲੱਗਦਾ ਜਿਵੇਂ ਉਦਾਸੀ ਦਾ ਮਾਹੌਲ ਹੈ, ਕਿਉਂਕਿ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨ ਨੇ ਸਾਰੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਤਲਬ ਕਰਕੇ ਬੜੇ ਸਖਤ, ਬੜੇ ਤਿੱਖੇ, ਬੜੇ ਸਟੀਕ ਤੇ ਬੜੇ ਇਤਿਹਾਸਕ ਹੁਕਮਨਾਮੇ ਸੁਣਾਏ ਸੀ, ਤੇ ਉਸ ਤੋਂ ਬਾਅਦ ਸਿੱਖ ਸੰਗਤ ਵਿੱਚ ਇੱਕ ਰਾਹਤ ਭਰਿਆ ਮਾਹੌਲ ਸੀ। ਸਿੱਖ ਸੰਗਤ ਨੂੰ ਇੰਜ ਭਾਸ ਰਿਹਾ ਸੀ ਵੀ ਹੁਣ ਸ਼੍ਰੋਮਣੀ ਅਕਾਲੀ ਦਲ ਜਾਂ ਸਿੱਖ ਸਿਆਸਤ ਇੱਕ ਥੜੇ ਹੇਠ ਆ ਕੇ, ਇੱਕ ਥੜੇ ਤੇ ਖੜ ਕੇ ਔਰ ਇੱਕ ਛਤਰੀ ਹੇਠ ਆ ਕੇ ਯੂਨਾਈਟ ਤੌਰ ਤੇ ਵਿਚਰੇਗੀ, ਕਿਉਂਕਿ ਪੰਜਾਬੀ ਵੀ ਔਰ ਸਿੱਖ ਵੀ ਘੱਟੋ ਘੱਟ ਇੱਕ ਗੱਲ ਜ਼ਰੂਰ ਮਹਿਸੂਸ ਕਰਦੇ ਨੇ, ਉਹ ਚਾਹੁੰਦੇ ਨੇ ਵੀ ਪੰਜਾਬ 'ਚ ਇੱਕ ਖੇਤਰੀ ਪਾਰਟੀ ਡਿਵੈਲਪ ਹੋਵੇ, ਇੱਕ ਖੇਤਰੀ ਪਾਰਟੀ ਦਾ ਬੋਲਬਾਲਾ ਹੋਵੇ ਔਰ ਉਹਨਾਂ ਉੱਪਰ ਜਿਹੜੇ ਦਿੱਲੀ ਦੇ ਸ਼ਿਕੰਜੇ ਕੱਸੇ ਜਾਂਦੇ ਨੇ ਉਹਦੇ ਤੋਂ ਨਿਜਾਤ ਮਿਲੇ। ਪਰ ਦੋ ਦਸੰਬਰ ਦੋ ਹਜ਼ਾਰ ਚੌਵੀ ਦੇ ਦਿਨ ਜਿਉਂ-ਜਿਉਂ ਅੱਗੇ ਵੱਧਦੇ ਗਏ, ਤਿਉਂ-ਤਿਉਂ ਹਾਲਾਤ ਨਵੇਂ ਬਣਦੇ ਗਏ। ਸਿੱਧੇ ਰੂਪ 'ਚ ਜੇ ਕਹਿ ਲਈਏ ਵੀ ਸਿੱਖ ਸਿਆਸਤ ਵਿੱਚ ਖੱਪੇ, ਸਿੱਖ ਸਿਆਸਤ ਵਿੱਚ ਟੋਏ, ਸਿੱਖ ਸਿਆਸਤ ਵਿੱਚ ਫੁੱਟ ਵਾਲਾ ਮਾਹੌਲ ਜਿਹੜਾ ਨਿਰੰਤਰ ਵੱਧਦਾ ਗਿਆ, ਕਿਉਂਕਿ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਤਕਰੀਬਨ ਸਾਰੇ ਜਿਹੜੇ ਫੈਸਲੇ ਜਾਂ ਹੁਕਮਨਾਮੇ ਸੀ ਵੱਖ-ਵੱਖ ਅਕਾਲੀ ਦਲ ਦੀ ਲੀਡਰਸ਼ਿਪ ਨੇ ਪ੍ਰਵਾਨ ਕਰ ਲਏ ਸੀ, ਸਜ਼ਾ ਲਵਾ ਲਈ ਸੀ। ਪਰ ਇੱਕ ਮੁੱਦਾ ਸਾਹਮਣੇ ਸੀ, ਉਹ ਇਹ ਸੀ ਵੀ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਹੋਂਦ ਹੁਣ ਕਿਵੇਂ ਬਣੇਗੀ, ਕਿਉਂਕਿ ਹੁਕਮਨਾਮੇ ਵਿੱਚ ਇਹ ਗੱਲ ਸਾਫ਼ ਕਹਿ ਦਿੱਤੀ ਗਈ ਸੀ ਵੀ ਮੌਜੂਦਾ ਲੀਡਰਸ਼ਿਪ ਜਿਹੜੀ ਹੈ ਅਕਾਲੀ ਦਲ ਦੀ, ਉਹ ਨੈਤਿਕ ਤੌਰ ਤੇ ਅਕਾਲੀ ਦਲ ਦੀ ਅਗਵਾਈ ਕਰਨ ਦਾ ਆਪਣਾ ਹੱਕ ਗਵਾ ਚੁੱਕੀ ਹੈ, ਕਿਉਂਕਿ ਬੜੀਆਂ ਬਜਰ ਗਲਤੀਆਂ, ਗੁਨਾਹ ਕੀਤੇ ਨੇ ਮੌਜੂਦਾ ਲੀਡਰਸ਼ਿਪ ਨੇ। ਤੇ ਇੱਕ ਸੱਤ ਮੈਂਬਰੀ ਕਮੇਟੀ ਜਿਹੜੀ ਉਹ ਬਣਾਤੀ ਸੀ, ਜਿਹੜੀ ਭਰਤੀ ਕਰੇਗੀ, ਡੈਲੀਗੇਟ ਚੁਣੇਗੀ ਔਰ ਉਸ ਤੋਂ ਬਾਅਦ ਪਾਰਟੀ ਦਾ ਪ੍ਰਧਾਨ ਤੇ ਹੋਰ ਅਹੁਦੇਦਾਰਾਂ ਦੀ ਚੋਣ ਕਰੇਗੀ। ਪਰ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਵਾਰ-ਵਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਸ ਵੇਲੇ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣਾਂ ਕੋਲ ਇਹ ਬੇਨਤੀਆਂ ਕੀਤੀਆਂ ਗਈਆਂ, ਇਹ ਆਵਾਜ਼ ਉਠਾਈ ਗਈ ਵੀ ਜੇ ਉਹ ਸੱਤ ਮੈਂਬਰੀ ਕਮੇਟੀ ਜਿਹੜੀ ਅਕਾਲ ਤਖਤ ਸਾਹਿਬ ਦੀ ਅਗਵਾਈ ਹੇਠ ਬਣੀ ਹੈ, ਉਹਦੇ ਰਾਹੀਂ ਭਰਤੀ ਜਾਂ ਚੋਣ ਕਰਵਾਈ ਗਈ ਤੇ ਸ਼੍ਰੋਮਣੀ ਅਕਾਲੀ ਦਲ ਦੀ ਮਾਨਤਾ ਚੋਣ ਕਮਿਸ਼ਨ ਖਤਮ ਕਰ ਦੂਗਾ। ਚੋਣ ਕਮਿਸ਼ਨ ਜਿਹੜਾ ਆ ਸ਼੍ਰੋਮਣੀ ਅਕਾਲੀ ਦਲ ਦਾ ਚੋਣ ਨਿਸ਼ਾਨ ਤੱਕੜੀ ਖੋਲ੍ਹੇਗਾ, ਕਿਉਂਕਿ ਇਹ ਜਿਹੜੀ ਵੀ ਸਿਆਸੀ ਪਾਰਟੀ ਬਣਦੀ ਆ ਉਹਨੂੰ ਇੱਕ ਸੈਕੂਲਰ ਚਿਹਰਾ ਦੇਣਾ ਪੈਂਦਾ ਹੈ। ਸੋ ਇਸ ਗੱਲ ਨੂੰ ਲੈ ਕੇ ਕਾਫੀ ਜਿਹੜੇ ਵਾਧੇ ਘਾਟੇ ਚੱਲਦੇ ਰਹੇ ਔਰ ਇੱਕ ਵੇਲੇ ਗਿਆਨੀ ਰਘਬੀਰ ਸਿੰਘ ਹੋਣਾ ਨੇ ਇਹ ਗੱਲ ਕਹੀ ਵੀ ਸੱਤ ਮੈਂਬਰੀ ਕਮੇਟੀ ਹੀ ਭਰਤੀ ਕਰਵਾਏਗੀ। ਫਿਰ ਗਿਆਨੀ ਰਘਬੀਰ ਸਿੰਘ ਹੋਣਾ ਦਾ ਇੱਕ ਵੱਖਰਾ ਬਿਆਨ ਆ ਗਿਆ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਵਰਕਿੰਗ ਕਮੇਟੀ ਚੋਣ ਕਰ ਰਹੀ ਹੈ ਉਹਦਾ ਅਸੀਂ ਸਵਾਗਤ ਕਰਦੇ ਹਾਂ। ਫਿਰ ਇਹ ਬਿਆਨ ਆ ਗਿਆ ਵੀ ਪੰਜ ਮੈਂਬਰੀ ਕਮੇਟੀ ਜਿਹੜੀ ਰਹਿ ਗਈ ਹੈ, ਜਿਹਦੇ ਵਿੱਚੋਂ ਹਰਜਿੰਦਰ ਸਿੰਘ ਧਾਮੀ ਤੇ ਕਿਰਪਾਲ ਸਿੰਘ ਬਡੂੰਗੜ ਹੋਣੀ ਅਸਤੀਫਾ ਦੇ ਗਏ ਨੇ, ਉਹਨਾਂ ਵਿੱਚੋਂ ਜਿਹੜੀ ਪੰਜ ਮੈਂਬਰੀ ਕਮੇਟੀ ਰਹਿ ਗਈ ਉਹੀ ਭਰਤੀ ਕਰੇਗੀ। ਪਰ ਇਸ ਸਾਰੇ ਭੰਬਲ ਭੂਸੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜਾ ਲਗਾਤਾਰ ਵੱਖਰੇ ਤੌਰ ਤੇ ਭਰਤੀ ਦੀ ਪ੍ਰਕਿਰਿਆ ਚਲਾਉਂਦਾ ਰਿਹਾ ਔਰ ਇਹ ਗੱਲ ਕਹਿੰਦਾ ਰਿਹਾ ਵੀ ਸਾਡੀ ਤੇ ਭਰਤੀ ਦਾ ਸਵਾਗਤ ਕੀਤਾ ਗਿਆਨੀ ਰਘਬੀਰ ਸਿੰਘ ਹੋਣਾ ਨੇ, ਵਿਰੋਧੀ ਤੇ ਐਵੇਂ ਹੀ ਰੌਲਾ ਪਾਈ ਜਾਂਦੇ ਨੇ। ਸੋ ਇਹ ਪ੍ਰੋਸੈਸ ਲੰਬਾ ਚੱਲਦਾ ਰਿਹਾ, ਪਰ ਅੱਜ ਸਥਿਤੀ ਇੱਕਦਮ ਬਦਲ ਗਈ ਜਦੋਂ ਨਵੇਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਨੇ ਕੁਲਦੀਪ ਸਿੰਘ ਗੜਗੱਜ, ਉਹਨਾਂ ਨੇ ਬੜੇ ਹੀ ਵੱਖਰੇ ਢੰਗ ਨਾਲ ਇੱਕ ਬਿਆਨ ਦੇ ਦਿੱਤਾ ਜਿਹਦੇ ਵਿੱਚ ਇਹ ਗੱਲ ਕਹੀ ਵੀ ਕਿਸੇ ਵੀ ਅਕਾਲੀ ਦਲ ਦੇ ਧੜੇ ਨੂੰ ਇਹ ਰਾਈਟ ਨਹੀਂ ਗਾ, ਇਹ ਅਧਿਕਾਰ ਨਹੀਂ ਗਾ, ਇਹ ਹੱਕ ਨਹੀਂ ਗਾ ਵੀ ਉਹ ਇਹ ਗੱਲ ਕਵੇ ਵੀ ਕੇਵਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਜਿਹੜੀ ਉਹਨਾਂ ਨੂੰ ਹਾਸਲ ਹੈ। ਔਰ ਇਹ ਗੱਲ ਕਹਿਣ ਤੋਂ ਬਾਅਦ ਇੱਕ ਨਵਾਂ ਸਮੀਕਰਨ ਬਣ ਗਿਆ, ਕਿਉਂਕਿ ਜਥੇਦਾਰ ਸਾਹਿਬ ਨੇ ਇਹ ਗੱਲ ਕਹੀ ਵੀ ਅਕਾਲ ਤਖਤ ਸਾਹਿਬ ਤੇ ਸਾਰਿਆਂ ਦੀ ਅਗਵਾਈ ਕਰਦਾ, ਕਿਸੇ ਇੱਕ ਦੀ ਮੁੱਠੀ 'ਚ ਨਹੀਂ ਗਾ। ਤੇ ਫਿਰ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਬਹੁਤ ਵੱਡਾ ਵੱਡਾ ਬਲ ਮਿਲ ਗਿਆ ਔਰ ਸ਼੍ਰੋਮਣੀ ਅਕਾਲੀ ਦਲ ਬਾਦਲ ਅੱਗੇ ਵੱਧਦਾ ਜਾ ਰਿਹਾ ਹੈ। ਔਰ ਅੱਠ ਅਪ੍ਰੈਲ ਨੂੰ ਕਾਰਜਕਾਰਨੀ ਦੀ ਮੀਟਿੰਗ ਵੀ ਬੁਲਾ ਲਈ ਹੈ, ਜਿਹਦੇ ਵਿੱਚ ਡੈਲੀਗੇਟਾਂ ਦੀ ਚੋਣ ਕਰਨ ਤੋਂ ਉਪਰੰਤ ਪ੍ਰਧਾਨ ਤੇ ਹੋਰ ਅਹੁਦੇਦਾਰਾਂ ਦੀ ਚੋਣ ਕਰਨ ਦੀ ਜਿਹੜੀ ਡੇਟ ਹੈ ਉਹ ਤੈਅ ਕੀਤੀ ਜਾਊਗੀ। ਉਹ ਡਾਕਟਰ ਦਲਜੀਤ ਸਿੰਘ ਚੀਮਾ ਹੁਣਾਂ ਨੇ ਤੇ ਇਹ ਸੰਕੇਤ ਵੀ ਦੇ ਦਿੱਤਾ ਵੀ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਦਾ ਨਵਾਂ ਪ੍ਰਧਾਨ ਅਕਾਲੀ ਦਲ ਨੂੰ ਵਿਸਾਖੀ ਤੋਂ ਪਹਿਲੋਂ ਮਿਲ ਜਾਵੇ। ਪਰ ਚਰਚਾ ਦੀ ਚਰਚਾ ਇਹ ਹੈ ਵੀ ਮੁੜ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣਨਗੇ, ਕਿਉਂਕਿ ਹੁਣ ਤੱਕ ਦੀ ਜਿਹੜੀ ਪ੍ਰਕਿਰਿਆ ਚੱਲਦੀ ਆ ਰਹੀ ਹੈ, ਭਾਵੇਂ ਬਲਵਿੰਦਰ ਸਿੰਘ ਭੂੰਦੜ ਹੋਣੀ ਬਤੌਰ ਕਾਰਜਕਾਰੀ ਪ੍ਰਧਾਨ ਅਕਾਲੀ ਦਲ ਦੇ ਕੰਮ ਕਰ ਰਹੇ ਨੇ, ਪਰ ਜੋ ਸਾਹਮਣੇ ਆ ਰਿਹਾ ਸੀ ਉਹਦੇ 'ਚ ਬੜਾ ਸਪਸ਼ਟ ਸੀ ਵੀ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਜੇ ਕੋਈ ਅਗਵਾਈ ਕਰ ਰਿਹਾ ਤੇ ਸੁਖਬੀਰ ਸਿੰਘ ਬਾਦਲ ਕਰ ਰਿਹਾ। ਔਰ ਇਹ ਮਾਹਰ ਕਹਿੰਦੇ ਨੇ ਵੀ ਆਉਣ ਵਾਲੇ ਸਮੇਂ 'ਚ ਮੁੜ ਸੁਖਬੀਰ ਸਿੰਘ ਬਾਦਲ ਹੀ ਉਸ ਅਕਾਲੀ ਦਲ ਦੇ ਪ੍ਰਧਾਨ ਬਣ ਸਕਦੇ ਨੇ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਦੂਸਰੇ ਪਾਸੇ ਪੰਜ ਮੈਂਬਰੀ ਭਰਤੀ ਕਮੇਟੀ ਬੜੀ ਤੇਜ਼ੀ ਨਾਲ ਭਰਤੀ ਕਰ ਰਹੀ ਹੈ ਔਰ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਵੱਖ-ਵੱਖ ਜ਼ਿਲ੍ਹਿਆਂ 'ਚ ਜਾ ਕੇ, ਵੱਖ-ਵੱਖ ਖੇਤਰਾਂ 'ਚ ਜਾ ਕੇ ਵੱਡੇ ਇਕੱਠਾਂ ਵਿੱਚ ਭਰਤੀ ਪ੍ਰਕਿਰਿਆ ਚਲਾ ਰਹੀ ਹੈ। ਤੇ ਕੀ ਦੋ ਦਸੰਬਰ ਦੋ ਹਜ਼ਾਰ ਚੌਵੀ ਦਾ ਜਿਹੜਾ ਹੁਕਮਨਾਮਾ ਸੀ, ਸਾਰੇ ਅਕਾਲੀ ਦਲ ਇੱਕ ਛਤਰੀ ਹੇਠ ਆ ਜਾਣ ਤੇ ਯੂਨਾਈਟ ਅਕਾਲੀ ਦਲ ਬਣਾ ਕੇ ਪੰਜਾਬ ਤੇ ਸਿੱਖਾਂ ਦੀ ਅਗਵਾਈ ਕੀਤੀ ਜਾਵੇ, ਉਹ ਸੁਪਨਾ ਪੂਰਾ ਹੋਊਗਾ? ਮਾਹਰ ਕਹਿੰਦੇ ਨੇ ਨਹੀਂ। ਲੱਗਦਾ ਇਹ ਹੈ ਵੀ ਹੁਣ ਜਿੰਨੇ ਵੀ ਅਕਾਲੀ ਦਲ ਪਹਿਲੋਂ ਸੀ ਉਹਦੇ ਵਿੱਚ ਇੱਕ ਹੋਰ ਅਕਾਲੀ ਦਲ ਜਨਮ ਲਊਗਾ, ਜਿਹਦਾ ਜਿਹਦੀ ਅਗਵਾਈ ਗੁਰਪ੍ਰਤਾਪ ਸਿੰਘ ਵਡਾਲਾ ਕਰ ਸਕਦੇ ਨੇ, ਜਿਹਦੀ ਅਗਵਾਈ ਮਨਪ੍ਰੀਤ ਸਿੰਘ ਇਆਲੀ ਕਰ ਸਕਦੇ ਨੇ ਔਰ ਜਿਹਦੀ ਅਗਵਾਈ ਇਕਬਾਲ ਸਿੰਘ ਝੁੰਦਾ ਸਾਹਿਬ ਵੀ ਕਰ ਸਕਦੇ ਨੇ। ਇਹ ਚਰਚਾ ਵੀ ਵੱਡੇ ਪੱਧਰ ਤੇ ਚੱਲ ਪਈ ਹੈ। ਪਰ ਇੱਕ ਗੱਲ ਜਿਹੜੀ ਸਵਾਲ ਖੜੇ ਕਰਦੀ ਹੈ, ਭਾਰਤੀ ਜਨਤਾ ਪਾਰਟੀ ਨੇ ਇੱਕ ਟਾਰਗੇਟ ਮਿਥਿਆ ਵੀ ਦੋ ਹਜ਼ਾਰ ਸਤਾਈ 'ਚ ਪੰਜਾਬ ਜਿੱਤਣਾ, ਔਰ ਅੱਜ ਬੀਜੇਪੀ ਦੀ ਲੀਡਰਸ਼ਿਪ ਇਹ ਕਹਿੰਦੀ ਹੈ ਵੀ ਜਿੱਤਣਾ ਵੀ ਆਪਣੇ ਮੋਢਿਆਂ ਤੇ ਹੈ, ਇਕੱਲਿਆਂ ਜਿੱਤਣਾ। ਪਰ ਅੰਦਰ ਦੀ ਖਬਰ ਇਹ ਵੀ ਹੈ ਵੀ ਨੇੜੇ ਆ ਕੇ, ਕਿਉਂਕਿ ਬੀਜੇਪੀ ਸਰਵੇ ਬਹੁਤ ਕਰਾਉਂਦੀ ਹੈ, ਜੇ ਸਰਵਿਆਂ 'ਚ ਇਹ ਗੱਲ ਆਈ ਵੀ ਇਕੱਲਿਆਂ ਗੱਲ ਬੀਜੇਪੀ ਦੀ ਨਹੀਂ ਬਣਨੀ ਤੇ ਫਿਰ ਸ਼੍ਰੋਮਣੀ ਅਕਾਲੀ ਦਲ ਨਾਲ ਹੱਥ ਮਿਲਾਇਆ ਜਾ ਸਕਦਾ। ਪਰ ਸਵਾਲ ਇਹ ਪੈਦਾ ਹੁੰਦਾ ਵੀ ਕੀ ਭਾਰਤੀ ਜਨਤਾ ਪਾਰਟੀ ਸਾਲ ਦੋ ਹਜ਼ਾਰ ਸਤਾਈ ਵਿੱਚ ਸੁਖਬੀਰ ਸਿੰਘ ਬਾਦਲ ਨਾਲ ਹੱਥ ਮਿਲਾਏਗੀ ਜਾਂ ਫਿਰ ਗੁਰਪ੍ਰਤਾਪ ਸਿੰਘ ਵਡਾਲਾ, ਮਨਪ੍ਰੀਤ ਸਿੰਘ ਇਆਲੀ ਜਾਂ ਇਕਬਾਲ ਸਿੰਘ ਝੁੰਦਾ ਹੁਣਾਂ ਨਾਲ ਹੱਥ ਮਿਲਾਏਗੀ? ਇਹ ਬਹੁਤ ਵੱਡਾ ਸਵਾਲ ਹੈ। ਪਰ ਸਵਾਲਾਂ ਦਾ ਸਵਾਲ ਇਹ ਹੈ ਵੀ ਇੱਕ ਵਾਰ ਫਿਰ ਇਹ ਗੱਲ ਤਕਰੀਬਨ ਸਾਹਮਣੇ ਆ ਗਈ ਹੈ ਵੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਆ, ਜਿਵੇਂ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਹਿਬਾਨਾਂ ਨੇ ਇਹ ਇੱਕ ਹੁਕਮਨਾਮਾ ਜਾਰੀ ਕੀਤਾ ਹੈ ਵੀ ਸਾਰੇ ਇੱਕ ਥੜੇ ਹੇਠ ਆਉਣਗੇ, ਸੱਤ ਮੈਂਬਰੀ ਕਮੇਟੀ ਚੋਣ ਕਰੇਗੀ, ਸਰਬ ਸਾਂਝੀ ਚੋਣ ਕਰਕੇ ਸਰਬ ਸਾਂਝਾ ਪ੍ਰਧਾਨ ਬਣਾਇਆ ਜਾਵੇਗਾ। ਪਰ ਇਹ ਸਾਰੇ ਸਮੀਕਰਨ ਦੱਸਦੇ ਨੇ ਵੀ ਇੱਕ ਅਕਾਲੀ ਦਲ ਬਣਨ ਦੀ ਥਾਂ ਤੇ ਸਗੋਂ ਹੁਣ ਸ਼੍ਰੋਮਣੀ ਅਕਾਲੀ ਦਲ ਵਿੱਚ ਇੱਕ ਹੋਰ ਅਕਾਲੀ ਦਲ ਦਾ ਵਾਧਾ ਹੋ ਸਕਦਾ।